ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਹੈਗਾ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਆ ਨੰਬਰ ਬਾਈਆਂ ਸਕਰੀਨ ਤੇ ਚੱਲੀ ਜਾਂਦਾ, ਨੋਟ ਕਰ ਲਓ। ਅੱਜ ਦੀ ਵੀਡੀਓ ਬਣਾਉਣ ਦੇ ਲਈ ਪਿੰਡ ਮਹਿਰਾਜ ਜੀ ਦੋ ਵਹਿੜਾਂ ਤੁਹਾਨੂੰ ਦਿਖਾਵਾਂ ਤੇ ਗੱਲਬਾਤ ਬਾਈ ਨਾਲ ਕਰਾਵਾਂ। ਬਾਕੀ ਆ ਨੰਬਰ ਬਾਈ ਦਾ ਸਕਰੀਨ ਤੇ ਚੱਲੀ ਜਾਂਦਾ। ਸਤਿ ਸ਼੍ਰੀ ਅਕਾਲ ਬਾਈ, ਹੋਰ ਠੀਕ ਠਾਕ ਹੋ ਵੀਰੇ?
ਸਤਿ ਸ਼੍ਰੀ ਅਕਾਲ ਜੀ। ਬਹੁਤ ਵਧੀਆ ਜੀ।
ਪਹਿਲਾਂ ਨੰਬਰ ਬੋਲੋ ਜੀ।
ਚੁਰਾਨਵੇਂ ਸੱਤ ਛਿਆਸੀ ਪੈਂਤੀ ਅੱਠ ਚਾਰ।
ਚੁਰਾਨਵੇਂ ਸੱਤ ਛਿਆਸੀ ਪੈਂਤੀ ਅੱਠ ਸੌ ਚਾਰ।
ਚਾਰ ਮਹਿਰਾਜ ਹੈ ਜੀ।
ਪਿੰਡ ਬੋਲੋ ਜੀ। ਪਿੰਡ ਮਹਿਰਾਜ ਆ ਗਿਆ ਤੇ ਜ਼ਿਲ੍ਹਾ ਆਪਣਾ?
ਜ਼ਿਲ੍ਹਾ ਬਠਿੰਡਾ ਜੀ।
ਜ਼ਿਲ੍ਹਾ ਬਠਿੰਡਾ ਆ ਗਿਆ ਤੇ ਤਹਿਸੀਲ?
ਤਹਿਸੀਲ ਰਾਮਪੁਰਾ ਪਊ ਜੀ।
ਤਹਿਸੀਲ ਰਾਮਪੁਰਾ ਨੇੜੇ ਤੇੜੇ ਬਾਈ?
ਨੇੜੇ ਤੇੜੇ ਹੀ ਭੁੱਚੋ ਵੀ ਆ, ਰਾਮਪੁਰਾ ਵੀ ਆ ਤੇ ਨਥਾਣਾ ਵੀ ਆ ਜੀ।
ਓਕੇ, ਤੇ ਕਿੰਨੇ ਨਗ ਦਿਖਾ ਰਹੇ ਆ ਅੱਜ?
ਅੱਜ ਦੋ ਨਗ ਦਿਖਾ ਰਹੇ ਜੀ।
ਪਹਿਲੇ ਨੰਬਰ ਤੇ ਜਿਹੜੀ ਆਪਾਂ ਐਰ ਸ਼ਹਿਰ ਦੇਖੀ ਆ, ਨਹਿਰ ਸ਼ਹਿਰ ਨਾਲ ਥੋੜੀ ਐਚ ਐਫ ਦਾ ਟੱਚ, ਤੇ ਕੀ ਡਿਟੇਲ ਆ ਬਾਈ, ਕਿਹੜਾ ਸੂਆ ਹੈ?
ਇਹ ਪਲੂਣ ਹੀ ਹੈ ਜੀ ਦੰਦੀ।
ਪਲੂਣ ਸੂਆ ਸੂੰਦੀ ਆ। ਓਕੇ ਜੀ, ਤੇ ਵੀਰੇ ਕਿੰਨੇ ਦਿਨ ਬਾਕੀ ਆ?
ਇਹ ਦੰਦੀ ਹਜੇ ਚੌਕ ਦੇ ਚੱਕਦੀ ਆ ਤੇ ਪਲੂਣ ਆ ਬਹੁਤ ਚੰਗੀ ਆ, ਹਜੇ ਲੈ ਜੂ ਵੀਰੇ ਪੰਜ ਚਾਰ ਦਿਨ।
ਹੂੰ ਪੰਜ ਤਿੰਨ ਖੋਲਣ ਤੋਰਾ ਤਾਰਾ ਕਰਾਈ ਕੇ ਚੈੱਕ, ਕਿਤੋਂ ਨਹੀਂ ਖੁੰਝੀ ਵੀ ਹਨਾ ਮੇਰੇ ਹਿਸਾਬ ਨਾਲ ਬੈੜ।
ਤੋਂ ਵੀ ਨਹੀਂ ਹੁੰਦੀ ਬੀ ਆ ਯਾਰ ਜਿਹਨੂੰ ਕਹਿੰਦੇ।
ਹੂੰ ਓਕੇ ਜੀ, ਠੀਕ ਆ ਵੀਰੇ। ਆ ਦੇਖੋ, ਤੇ ਬਾਕੀ ਦੀ ਗੱਲ ਨਾ ਰੰਗ ਰੁੰਗ ਪ੍ਰਿੰਟ ਤੇ ਉਤਰਨ ਲੱਗੀ ਆ ਹਨਾ ਹੁਣ।
ਹਜੇ ਸਟਾਰਟਿੰਗ ਹੋਈ।
ਹੂੰ ਆ ਦੇਖੋ ਜੀ, ਬਾਕੀ ਦੀ ਗੱਲ ਸੋਹਣੀ ਬਹੁਤ ਆ ਹਨਾ ਵੀਰੇ।
ਜਿੰਨੀ ਕਹਦੇ ਉਨੀ।
ਹੂੰ ਉਨੀ ਫੇਸ ਕੁਆਲਿਟੀ ਚੰਗੀ। ਆ ਦੇਖ ਆਰਾਮ ਨਾਲ।
ਦੁੱਧ ਵੀ ਚੌਵੀ ਪੱਚੀ ਕਿਲੋ ਪਾ ਦੂ ਪਲੂਣ,
ਤੇ ਬਾਕੀ ਦਾ ਸਮੀ ਵਾਲੀ ਵੀ ਦੀ ਕੋਈ ਹਨਾ ਉਹ ਨਹੀਂ ਹੈਗੀ, ਦਿੱਕਤ ਨਹੀਂ।
ਦਿੱਕਤ ਹੀ ਨਹੀਂ ਹੁੰਦੀ।
ਤੇ ਪੈਸੇ ਬਾਈ ਕਿੰਨੇ ਆ ਇਹਦੇ?
ਇਹਦਾ ਇੱਕ ਪੰਜ ਬਾਈ।
ਇੱਕ ਲੱਖ ਤੇ ਪੰਜ ਹਜ਼ਾਰ ਰੁਪਇਆ, ਮਾਨਤਾਨ ਹੋ ਜਾਊਗਾ।
ਬਿਲਕੁਲ ਬਾਈ।
ਤੇ ਬੱਚੀ ਵੀ ਤੋਹਫਾ ਹੀ ਆ ਹਨਾ, ਗੜਬੇ ਵਰਗੀ ਜੇ ਆਪਾਂ ਕਹਿ ਲਈਏ।
ਤੋ ਭਈਆ ਵੀ ਯਾਰ ਇੱਧਰ ਦੇਖ ਗਾੜ ਕਿੰਨੇ ਪਿਆਰੇ ਥਾਣਾ, ਕਿੰਨੀ ਪਿਆਰੀ ਲਲਾਰੀ ਆ।
ਆਹ ਦੇਖੋ ਜੀ। ਹੂੰ ਓਕੇ ਜੀ, ਓਕੇ, ਇੱਕ ਪੰਜ ਚ ਮਾਨਤਾਨ ਹੋ ਜੂ।
ਬਿਲਕੁਲ ਬਾਈ।
ਤੇ ਦੋ ਨੰਬਰ ਵੀਰੇ ਹੁਣ
ਦੋ ਨੰਬਰ ਇਹ ਸੂਆ ਸੂਆ ਸੂਦੀ ਆ ਤੀਜਾ।
ਤੀਜਾ ਸੂਆ ਆ ਗਿਆ। ਤੇ ਕਿੰਨੇ ਦਿਨ ਬਾਕੀ?
ਇਹ ਲੈ ਜੂ ਵੀਰੇ ਹਜੇ ਦਸ ਦਿਨਾਂ ਨੂੰ।
ਕਿੰਨਾ ਕੁ ਦੁੱਧ ਕੱਢਿਆ ਹੋਇਆ ਦੂਜੇ ਸੂਏ ਦਾ?
ਅੜ ਜਾ ਇੱਕ ਮਿੰਟ ਤੋੜ ਦੇ ਪੈਂਤੀ ਛੱਤੀ ਕਿਲੋ ਬਾਈ ਇਹਨੇ ਦੂਜੇ ਸੂਏ ਦੁੱਧ।
ਆਹ ਦੇਖੋ ਜੀ। ਹੂੰ ਦੀਂਦੀ ਆ ਬੈੜ ਹੀ ਦੀਂਦੀ ਆ ਜੀ। ਆਹ ਦੇਖੋ ਜੀ, ਤੋਰਾ ਤਾਰਾ ਕਰੋ ਚੈੱਕ ਥੱਲਿਓਂ।
ਪੂਰੀ ਵੱਡੀ ਆ ਜਿੱਡੀ ਕਹਿੰਦੇ ਉੱਡੀ ਆ।
ਕਿੰਨੇ ਦਿਨ ਕੱਟੂਗੀ ਹਜੇ?
ਲੈ ਜੂ ਦਸ ਬਾਰਾਂ ਦਿਨ ਬਾਕੀ।
ਫੇਸ ਕਰੋ ਚੈੱਕ। ਬਾਕੀ ਰਹੀ ਨਾਲ ਤੀਜਾ ਸੂਆ, ਠੀਕ ਆ ਜੀ। ਆਹ ਦੇਖੋ। ਹੂੰ ਓਕੇ, ਠੀਕ ਆ ਵੀਰੇ, ਮੋੜ ਲਿਆ। ਤੇ ਕੱਦ ਘਾਟ ਪੂਰਾ ਹਨਾ, ਫੁੱਲ ਕੱਦ ਕਾਠ ਤੇ ਡੱਬ ਡੁੱਬ ਪੂਰੇ ਚੰਗੇ, ਜਾਤ ਬਰੀਡ 'ਚ ਕੋਈ ਵੀ ਕਮੀ ਨਹੀਂ।
ਕੱਦ ਘੱਟ ਫੁੱਲ ਹੈ, ਕੱਦ ਘੱਟ ਦੀ ਕੋਈ ਦਿੱਕਤ ਨਹੀਂ।
ਤੇ ਐਤਕੀ ਫਿਰ ਕਿੰਨਾ ਦੁੱਧ ਵੀਰੇ ਰੋਮੀ ਕਹਿ ਕੇ ਦੇਵਾਂਗੇ?
ਮੌਜ ਨਹੀਂ ਚਾਲੀ ਕਿਲੋ ਕਹਿ ਕੇ ਦੇ ਦਾਂਗੇ ਬਾਈ।
ਤੇ ਪੈਸੇ ਫਿਰ ਕਿੰਨੇ ਕੁ ਲੈਣੇ ਇਹਦੇ?
ਇੱਕ ਲੱਖ ਦਸ ਹਜ਼ਾਰ ਰੁਪਇਆ ਹਾਂ ਤੇ ਨਾ ਹੀ
ਉਹਦਾ ਇੱਕ ਪੰਜ, ਇਹਦਾ ਇੱਕ ਦਸ, ਠੀਕ ਆ। ਤੇ ਦੁੱਧ ਚਾਲੀ ਕਿਲੋ ਦੇ ਦੇਣਾ ਹੈ, ਕਹਿਣ ਵਾਲੀ ਗੱਲ ਹੈ ਕਿ ਦੇ ਦੂਗੀ?
ਦੇ ਦੇਣ ਵਾਲੀ ਗੱਲ ਆ ਬਈ, ਕਹਿਣ ਵਾਲੀ ਨਹੀਂ। ਜੇ ਆ ਕੇ ਸੇਵਾ ਹੀ ਨਹੀਂ ਕਰੇਗਾ ਫਿਰ ਸੇਲ ਵੀ ਨਹੀਂ ਹੋਣੀ।
ਓਕੇ। ਤੇ ਹੂੰ ਗਾਂ ਪੂਰੀ ਵੱਡੀ ਹੈ ਤੇਰੀ।
ਐਡੀ ਗਾਣੇ ਨਾਲ ਤਾਂ ਬਾਈ ਦੂ ਬਈ ਫੇਸ
ਤੇ ਬਾਕੀ ਆ ਸੂਆ ਵੀ ਤੂੰ ਸਹੀ ਗੱਲ ਕਹੀ ਹੈ, ਦੂਜਾ ਨਹੀਂ ਕਿਹਾ ਹਨਾ, ਤੀਜਾ ਦਾ ਤੀਜਾ ਹੀ ਕਿਹਾ।
ਤੀਜਾ ਸੂਆ ਵੀ ਨਾਲ ਵੀ ਐ ਵੀ ਚੌਥਾ ਜਾਂ ਪੰਜਵਾਂ ਹੀ।
ਠੀਕ ਹੈ ਜੀ। ਤੇ ਹੂੰ ਪਹਿਲੇ ਨੰਬਰ ਤੇ ਤੁਹਾਨੂੰ ਐਰ ਸ਼ਹਿਰ ਦਿਖਾਤੀ ਇੱਕ ਪੰਜ, ਦੂਜੇ ਨੰਬਰ ਤੇ ਪਿਓਰ ਐਚ ਐਫ ਦਿਖਾਤੀ ਤੇ ਇੱਕ ਲੱਖ ਦਸ ਹਜ਼ਾਰ ਰੁਪਇਆ ਹਨਾ। ਤੇ ਮਾਨਤਾਨ ਵਿੱਚੋਂ ਹੋ ਜਾਣਾ। ਨੰਬਰ ਬੋਲ ਦਿਓ ਜੀ ਬਸ।
ਚੁਰਾਨਵੇਂ ਸੱਤ ਛਿਆਸੀ ਪੈਂਤੀ ਅੱਠ ਚਾਰ।
ਦੋ ਵੈੜਾਂ ਸੀ ਵੀਰੇ, ਦੋਨੇ ਤੁਹਾਨੂੰ ਦਿਖਾ ਦਿੱਤੀਆਂ ਪਿੰਡ ਮਹਿਰਾਜ। ਬਾਕੀ ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਕਿ ਨਵੀਂ ਵੀਡੀਓ ਦੇ ਨਾਲ।